ਗੜਬਾ ਨੇੜੇ ਫੂਲਰ ਘਰਾਟ ਨਹਿਰ ਦੇ ਉੱਤੇ ਵਾਪਰਿਆ ਦਰਦਨਾਕ ਦਿਲ ਦਹਿਲਾਉਣ ਵਾਲਾ ਹਾਦਸਾ ਇੱਕ ਸਿਵਟ ਕਾਰ ਨੂੰ ਅੱਗ ਲੱਗਣ ਨਾਲ ਉਸ ਦੇ ਅੰਦਰ ਸਵਾਰ ਦੋ ਮਾਮਾ ਧੀਆਂ ਸੜ ਕੇ ਸੁਆਹ ਹੋ ਗਈਆਂ ਦੇਖਣ ਤੋਂ ਪਤਾ ਲੱਗਦਾ ਹੈ ਕਿ ਕਾਰ ਸੀ درخت ਨਾਲ ਟਕਰਾਈ ਹੈ ਜਿਸ ਕਾਰਨ ਅੱਗ ਲੱਗੀ ਹੈ ਉਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਹੈ ਅਤੇ ਉਸ ਨੇ ਇਸ ਹਾਦਸੇ ਦੀ छानबीन ਸ਼ੁਰੂ ਕਰ ਦਿੱਤੀ ਹੈ ਇਹ ਹਾਦਸਾ ਸਵਿਰੀ ਬਾਪਰਿਆ ਨਜ਼ਰ ਆ ਰਿਹਾ ਹੈ ਲੋਕਾਂ ਦੇ ਅੰਦਰ ਇਸ ਹਾਦਸੇ ਨੂੰ ਲੈ ਕੇ ਬਹੁਤ ਹੀ ਸੋਗ ਪਾਇਆ ਜਾ ਰਿਹਾ ਹੈ ਅਤੀ ਮਰਨ ਵਾਲੀ ਧੀ ਸਰਬਜੀਤ ਕੌਰ ਦਿੜਬਾ ਵਖੇਸੀ ਘਟਨਾ ਹੈ ਮੈਨੂੰ ਫੇਰੀ 7 7:30 ਕਾਲ ਆਉਂਦੀ ਆ ਵੀ ਕਿ ਕਿੰਨੀ ਅੱਗ ਲੱਗੀ ਹੋਈ ਆ ਇੱਥੇ ਕੋਈ ਲੰਘ ਰਿਹਾ ਸੀ ਤੇ ਮੈਂ 7 ਮਿੰਟਾਂ ਚ ਮੇਰੇ ਖਿਆਲ ਚ ਇੱਥੇ ਆ ਗਿਆ ਸੀ ਬਾਅਦ 7 ਮਿੰਟ ਚ ਹੀ ਐਸ ਐਚ ਓ ਸ਼ਾਹਲੀ ਵੀ ਇੱਥੇ ਪਹੁੰਚ ਗਿਆ ਸੀ ਡੀ ਐਸ ਪੀ ਸਾਹਿਬ ਨਾਲ ਵੀ ਗੱਲ ਹੋ ਗਈ ਸੀ ਐਸ ਐਚ ਓ ਜੜਬਾਹਰ ਨਾਲ ਵੀ ਗੱਲ ਹੋ ਗਈ ਸੀ ਜਦੋਂ ਅਸੀਂ ਆਏ ਤੇ ਥੋੜੀ ਮੋਟੀ ਹੀ ਅੱਗ ਚੱਲ ਰਹੀ ਸੀ ਉਹ ਗੱਡੀ ਦੇ ਵਿੱਚ ਆਇਡੈਂਟੀਫਾਈ ਹੋਇਆ ਵੀ ਇਹ ਮਾਵਾਂ ਦੀ ਹੈਗੇ ਆ ਮਮਾਤੀਆਂ ਸਰਬਜੀਤ ਕੌਰ ਨਾਮ ਦੀ ਕੁੜੀ ਹੈਗੀ ਆ ਪਰ ਪੁਲਿਸ ਮੁਲਾਜ਼ਮਾ ਮੇਰੇ ਖਿਆਲ ਚ ਜਿੰਨਾ ਕੁ ਮੇਰੀ ਜਾਣਕਾਰੀ ਹੈ ਦੋਨੇ ਮਾਵਾਂ ਦੀਆਂ ਅਸੀਂ ਕਿਤੇ ਜਾ ਰਹੀਆਂ ਸੀ ਕਿਸ ਪਤਾ ਨਹੀਂ ਕਿਵੇਂ ਐਕਸੀਡੈਂਟ ਹੋਇਆ ਅੱਗ ਲੱਗੀ ਹੈ ਤੇ ਅੱਗ ਦੇ ਨਾਲ ਦੋਨੇ ਵਿੱਚ ਹੀ ਜਿੰਦਾ ਚੜ੍ਹ ਚੰਝਲ ਕੇ ਸੁਆਹ ਹੋ ਗਿਆ ਇਹ ਖਾਸੇ ਦਾ ਪਤਾ ਲੱਗਾ ਜੀ ਕਿੰਨੇ ਕਬਜ ਦੇ ਟਾਈਮਿੰਗ ਦਾ ਕੋਈ ਆਈਡੀਆ ਕੋਈ ਪਤਾ ਲੱਗਾ ਕਿ ਕਿੰਨੇ ਕਬਜ ਇਥੋਂ ਜਾ ਰਹੇ ਸੀ ਦੇਖੋ ਜੀ ਜੇ ਆਪਾਂ حساب ਜਾਈਏ ਆਪਣੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਸਵੇਰੇ 3:00 ਵਜੇ ਚੱਲੇ ਹੋਣਗੇ ਕਿਉਂਕਿ ਗੱਡੀ ਮੱਚਣ ਨੂੰ ਵੀ ਟਾਈਮ ਲੱਗਦਾ ਹਜੇ ਇਹਦੀ ਕੋਈ ਕਲੀਅਰਟੀ ਨਹੀਂ ਹੈਗੀ ਵੀ ਕਿੰਨੇ ਕਬਜ ਕਰੋ ਚੱਲੇ ਆ ਇਹ ਬਾਅਦ ਚ ਪਤਾ ਲੱਗੂਗਾ ਕਿ ਕਿੱਦਾਂ ਕੀ ਹੋਉਂਦਾ ਦੋਨੇ ਵਿਅਕਤੀ ਸੀਗੇ ਜਿਹੜੇ ਦੋਨੇ ਵਿਅਕਤੀ ਸੀਗੇ ਕੀ ਨਾ ਬੋਲੀ ਮੈਂ ਸਰਪੰਚ ਪਿੰਡ ਮੋੜਾ ਬਲਵਿੰਦਰ ਸਿੰਘ ਜੀ ਤੇ ਜਿਹੜਾ ਬਹੁਤ ਵੱਧ ਮਤਭਾਗੀ ਘਟਨਾ ਹੋਈ ਹੈਗੀ ਸਾਡੇ ਪਿੰਡ ਦੇ ਮਲਕ ਜਾ ਕੁੜੀ ਸੀ ਬੇਟੀ ਸੀ ਪੁਲਿਸ ਦੇ ਵਿੱਚ ਸੀਗੀ ਤੇ ਬਹੁਤ ਅੱਛੀ ਫੈਮਿਲੀ ਸੀ ਦਾ ਬ੍ਰਦਰ ਵੀ ਪੁਲਿਸ ਦੇ ਵਿੱਚ ਨੇਗੇ ਤੇ ਮਾਮਾ ਧੀਆ ਸਵੇਰੇ ਚੱਲੇ ਨੇ ਇਹ ਟਾਈਮ ਤੱਕ ਪਤਾ ਨਹੀਂ ਕਿ ਕਿੱ데 ਚੱਲੇ ਨੇਗੇ ਉਹਨਾਂ ਕੋਲ ਤਾਂ ਕਹਿੰਦੇ ਨੇ 6 ਵਜੇ ਚੱਲੇ ਨੇਗੇ ਹਜੇ ਕੋਈ ਕਲੀਅਰਟੀ ਨਹੀਂ ਕਿ ਕਿੰਨੇ ਵਜੇ ਹੋਏ ਨੇਗੇ ਭਰਾ ਜੇ ਸਾਡੇ ਕੋਲ ਕੰਡੀਸ਼ਨ ਲਾਜੀ ਗੱਡੀ ਇੰਨੀ ਸਥਿਤੀ ਜਿੰਨੇ ਸਰ ਚੇਅਰਮੈਨ ਘੰਟੇ ਚ ਪਹੁੰਚ ਗਏ ਸੂਰੇ ਕੰਨ ਘੱਟ ਠੰਡੀ ਪਈ ਸੀਗੀ ਤੇ ਦੇਖੋ ਹਜੀ ਤਾਂ ਜਾਂਚ ਦਾ ਵਿਸ਼ਾ ਹੈਗਾ ਵੀ ਕਿਵੇਂ ਚੱਲ ਰਿਹਾ ਕੰਮ ਤੇ ਇਹਨਾਂ ਦੀ ਫੈਮਲੀ ਕੀ ਕਰਦੀ ਹੈ ਜੀ ਕਾਰੋਬਾਰ ਕੀ ਕਰਦੀ ਹੈ ਕੰਮ ਕਰਕੇ ਕਰਦੇ ਕੰਮ ਤਾਂ ਡੈਡੀ ਦਾ ਖੇਤੀ ਕਰਦੇ ਨੇ ਜੀ ਬ੍ਰਦਰ ਪੁਲਿਸ ਦੇ ਵਿੱਚ ਨੇ ਯਾਬ ਵੀ ਮੁਲਾਜ਼ਮ ਸੀ ਕੁੜੀ ਇਹ ਤੇ ਵਧੀਆ ਫੈਮਲੀ ਜੀ ਇਹ ਕੁੜੀ ਦੇ ਭਾਈ ਹਸੀ ਕਨੌਰ ਜੀ ਕਨੌਰ ਵੇ ਹਾਂ ਹਾਂ ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਪਰਿਵਾਰ ਦਾ ਕਿਸ ਤਰ੍ਹਾਂ ਦਾ ਹਾਲ ਹੈ ਜੀ ਇਹਨਾਂ ਇਲਾਕੇ ਦਾ ਹਾਲ ਬ੍ਰਦਰ ਨੂੰ ਤਾਂ ਹੀ ਦਿਖਾਇਆ ਬ੍ਰਦਰ ਦੇ ਪਿੱਛੇ ਬੈਠੇ ਨੇ ਇਹਨਾਂ ਦੇ ਹਜੇ ਹੁਣ ਦਾ ਜੀ ਬਹੁਤ ਬੁਰਾ ਹਾਲ ਹੈਗਾ ਡੈਡੀ ਹਜੇ ਆ ਰਹੇ ਨੇਗੇ ਹਜੇ ਪੁਲਿਸ ਆਇਡੈਂਟੀਫਾਈ ਕਰਕੇ ਆਪਣੀ ਕਾਰਵਾਈ ਕਰ ਰਹੀ ਹੈ ਆਪਾਂ ਹਜੇ ਪੂਰੀ ਜਾਂਚ ਚੱਲ ਰਹੀ ਹੈ ਬਾਕੀ ਦੇਖੋ ਅਗਲੀ ਕਾਰਵਾਈ ਕੀ ਹੁੰਦੀ ਜਾਈਗੀ ਹਜੇ ਭਾਈ ਜੀ ਕੀ ਨਾਮ ਹੈ ਜੀ ਫਲਵਾਨ ਭਾਈ ਹਰਪਾਲ ਸਿੰਘ ਖੜਿਆਲ ਮੈਂ ਜ਼ਿਲ੍ਹਾ ਪ੍ਰਧਾਨਾ ਯੂਥ ਕਾਲੀਦਲ ਦਾ ਸੌਰਵ ਭਾਈ ਜੀ ਬਹੁਤ ਮਤਲਬ ਭਾਈ ਜੀ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਹੈ ਇਹ ਸਾਡੇ ਨਜ਼ਦੀਕੀਓ ਨੇ ਮੇਰੇ ਕਰਨੈਲ ਸਿੰਘ ਜੀ ਉਹਨਾਂ ਦੀ ਬੇਟੀ ਸੀਗੀ ਤੇ ਉਹਨਾਂ ਦੀ ਵਾਈਫ ਸੀਗੀ ਘਰੋਂ ਚੱਲੇ ਨੇ ਲਾ ਲੋ ਟਾਈਮ ਦਾ ਹਲੇ ਪਤਾ ਨਹੀਂ ਲੱਗਿਆ ਪਰ ਬਹੁਤ ਬੁਰੀ ਤਰ੍ਹਾਂ ਚੁਲਸਕੇ ਮੌਤ ਹੋਈ ਹੈ ਤੇ ਹੁਣ ਟਾਈਮ ਦਾ ਕੁਝ ਪਤਾ ਨਹੀਂ ਪਰ ਬਹੁਤ ਮਾੜਾ ਹੋਇਆ ਪਰਿਵਾਰ ਦੇ ਨਾਲ ਕਿਹੜੀ ਕਾਰ ਕਿਸੀ ਸੀ ਇਹ ਸਵਿਫਟ ਕਾਰ ਸੀਗੀ ਬਈ ਜੀ ਤੇ ਬਾਕੀ ਤਾਂ ਹੁਣ ਅੱਗੇ ਹਨਾ ਚਾਂਚ ਦਾ ਵਿਸ਼ਾ ਠੇਕਿਆ ਜਾਊਗਾ ਵੀ ਕਿਸ ਤਰ੍ਹਾਂ ਹੋਇਆ ਜਾਂ ਕਿਸ ਚੀਜ਼ ਨਾਲ ਟਕਰਾਈ ਗੱਡੀ ਪਹਿਲਾਂ ਠੀਕ ਹੈ ਤੇ ਪਰ ਬਹੁਤ ਬੁਰਾ ਹੋਇਆ ਪਰਿਵਾਰ ਦੇ ਨਾਲ ਬਹੁਤ ਮੰਦ ਭਾਗੀ ਕੱਟਣਾ ਹੈ ਸਾਨੂੰ ਸਵੇਰੇ ਅੱਜ ਇਹ ਇਤਲਾਹ ਮਿਲੀ ਸੀਗੀ अर्ਲੀ ਮਾਰਨਿੰਗ ਕਿ ਜਿਹੜੀ ਆਪਣੀ ਸੂਲਰ ਘਰਾੜ ਦੇ ਨੇੜੇ ਨਹਿਰ ਹੈਗੀ ਆ ਇਹਦੇ ਨੇੜੇ ਇੱਕ 스ਵਿਫਟ ਗੱਡੀ ਜਿਹੜੀ ਐਕਸੀਡੈਂਟ ਹੋਈ ਹੋਈ ਆ ਕੇ ਅਸੀਂ ਮੌਕੇ ਤੇ ਚੈੱਕ ਕੀਤਾ ਜਿਸ ਚ ਪਾ ਦੇਖਿਆ ਕਿ ਅਸੀਂ ਜਿਹੜੀ ਗੱਡੀ ਆ ਇਹ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਅਸੀਂ ਇਹਦੇ ਚਾਸੀ ਨੰਬਰ ਵਗੈਰਾ ਤੋਂ ਜਿਹੜਿਆ ਗੱਡੀ ਦਾ ਮਾਲਕ ਵਗੈਰਾ ਪਤਾ ਕੀਤਾ ਇਸ ਤੋਂ ਪਤਾ ਲੱਗਿਆ ਕਿ ਜਿਹੜੀ ਹੈਗਿਆ ਇਹ ਮੌੜਾਂ ਦੀ ਕੁੜੀ ਸੀਗੀ ਹਾਂ ਜੋ ਪ੍ਰਾਈਮਾ ਫੇਸੀਆ ਸਾਨੂੰ ਪਤਾ ਲੱਗਿਆ ਜਿ ਕਿ ਇਹ ਮੁਲਾਜ਼ਮ ਸੀਗੀ ਤੇ ਜਿਹੜੀ ਇਹ ਕੋਈ ਆਪਣੇ ਰਿਸ਼ਤੇਦਾਰੀ ਚ ਵਗੈਰਾ ਚ ਭਾਈ ਕੀ ਪਿਸ਼ੌਰ ਜਾ ਰਹੇ ਸੀਗੇ ਤੇ ਇਸ ਤੋਂ ਬਾਅਦ ਅਸੀਂ ਅੱਗੇ ਜਿਹੜੀ ਹੈਗੀ ਹੈ ਜਾਣ ਜਿਹੜੀ ਇਨਵੈਸਟੀਗੇਸ਼ਨ ਕਰਦੇ ਹਾਂ ਜਿਵੇਂ ਵੀ ਹੋਊਗੀ ਉਹਨਾਂ ਦੀ ਕਾਰਵਾਈ ਹੋਊਗੀ ਉਹ ਕਰਾਂਗੇ ਜਦੋਂ ਸਰ ਤੁਸੀਂ ਆ ਕੇ ਗੱਡੀ ਦੇਖੀ ਹੈਗੀ ਜੀ ਕਿਸ ਤਰ੍ਹਾਂ ਦਾ ਖਲਾਸ ਸੀ ਇਹ ਸ਼ਬ ਜਿਹੜੇ ਸੀ ਕਿਸ ਤਰ੍ਹਾਂ ਢੁਲਸੇ ਹੋਏ ਸੀ ਇਹਦੇ ਵਿੱਚ ਕਿੰਨੇ ਵਿਅਕਤੀ ਸੀ ਗੱਡੀ ਸੀਗੀ ਜਿਹੜੀ ਇਹ ਜੀ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਤੇ ਇਸ ਚ ਦੋ ਜਣ ਜਿਹੜੇ ਹੈਗੇ ਸੀਗੇ ਵਿਅਕਤੀ ਸੀਗੇ ਜੋ ਪਤਾ ਲੱਗਿਆ ਸਾਨੂੰ ਕਿ ਇੱਕ ਤਾਂ ਜਿਵੇਂ ਦੱਸਿਆ ਮੈਂ ਪਹਿਲਾਂ ਕਿ ਸਾਡੇ ਮੁਲਾਜ਼ਮ ਸੀਗੇ ਇਹ ਦਿੱਸੇ ਕਿ ਉਹਨਾਂ ਦੀ ਜੋ ਪਤਾ ਲੱਗ ਰਿਹਾ ਕਿ ਮਾਤਾ ਜੀ ਸੀਗੇ ਜੀ ਦੋਨੋਂ ਵੀ ਜਲ ਕੇ ਜਲ ਪੂਰੀ ਤਰ੍ਹਾਂ ਜੜੀ ਹੈਗੀਆ ਉਹ ਜਲ ਚੁੱਕੀ ਹੈ ਜੀ ਬਿਲਕੁਲ ਇਸ ਤਰ੍ਹਾਂ ਦੀ ਤੁਹਾਡੇ ਕੋਲੋਂ ਹੁਣ ਜਾਂਚ ਚੱਲ ਰਹੀ ਹੈ ਜੀ ਕੀ ਕੀ ਚੈੱਕ ਕਰ ਰਹੇ ਤੁਸੀਂ ਜਿਹੜੀ ਟੀਮ ਤੁਹਾਡੇ ਨਾਲ ਹੈ ਸਾਡੇ ਜਿੱਦਾਂ ਸੀਆਈਏ ਟੀਮ ਵੱਲੋਂ ਵੀ ਟੀਮਾਂ ਆਈਆਂ ਨੇ ਗਈਆਂਗੇ ਅਸੀਂ ਇੱਥੇ ਮੌਕਾ ਦੇਖ ਕੇ ਵਿਜ਼ਿਟ ਕਰਕੇ ਗਏ ਨੇਗੇ ਹੋਰ ਵੀ ਸਾਡੇ ਫੋਰੈਂਸਿਕ ਟੀਮਾਂ ਆ ਰਹੀਆਂ ਨੇ ਗਈਆਂ ਤੇ ਸੀਸੀਟੀਵੀ ਕੈਮਰੇ ਵਗੈਰਾ ਜਿਹੜੇ ਉਹ ਚੈੱਕ ਕਰ ਰਹੇ ਆ ਕਿ ਕੋਈ ਫੌਲ ਪਲੇ ਨਾ ਹੋਵੇ ਇਹਦੇ ਚ ਅਸੀਂ ਸਾਰਾ ਜਿਹੜਾ ਹੈਗਾ ਚੈੱਕ ਕਰ ਰਹੇ ਹਾਂ ਜੀ ਉਸ ਦੇ ਮੁਤਾਬਕ ਜਿਹੜਾ ਤੁਹਾਡੇ ਵੱਲੋਂ ਇਹ ਕਾਰਵਾਈ ਜਿਹੜੀ ਅੱਗੇ ਵਧਾਈ ਜਾਏ ਹਾਂਜੀ ਜੋ ਵੀ ਪੁਲਿਸ ਅੱਗੇ ਜਿੱਦਾਂ ਵਾਰਿਸ ਕਹਿਣਗੇ ਉਹਨਾਂ ਦੇ ਘਰ ਦੇ ਕਹਿਣਗੇ ਉਹਨਾਂ ਮੁਤਾਬਕ ਪੁਲਿਸ ਚੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ